ਸਭੀ ਕਾਲ ਜੀ ਸੌਰੀ ਮੈਂ ਇਹ ਵੀਡੀਓ ਥੋੜੇ ਚ ਪਹਿਲਾਂ ਅਪਲੋਡ ਕਰਨਾ ਚਾਹੁੰਦਾ ਸੀ ਅਗਰ ਕਿਉਂਕਿ ਮੈਂ ਟਰੈਵਲ ਕਰ ਰਿਹਾ ਸੀ ਤੇ ਮੈਂ ਕਰ ਨਹੀਂ ਸਕਿਆ ਅ ਸਭ ਤੋਂ ਪਹਿਲਾਂ ਤਾਂ ਸੋਨੂੰ ਸਾਰਿਆਂ ਨੂੰ ਇਹ ਦੱਸ ਕੇ ਮੈਨੂੰ ਬੜੀ ਤਸੱਲੀ ਤੇ ਖੁਸ਼ੀ ਹੋ ਰਹੀ ਹੈ ਕਿ ਭਗਵਾਨ ਤੁਮਾਰ ਦੀ ਬਖਲਾਹਟ ਅਜ ਫੇਰ ਨਜ਼ਰ ਆਈ ਮਾਨ ਸਾਹਿਬ ਮੈਨੂੰ ਲੱਗਦਾ ਤੁਹਾਡੇ ਸੁਪਨਿਆਂ 'ਚ ਵੀ ਮਜੀਠੀਆ ਹੀ ਆਉਂਦਾ ਆਇਸ ਕਿਸ ਕਸਮ ਨਾਲ ਤੁਸੀਂ ਬੰਦਲੇ ਹੋਏ ਹੋ ਕਿ ਇਸ ਮਜੀਠੀਏ ਦਾ ਇਲਾਜ ਕੀ ਹੈ ਤੁਹਾਡੇ ਨਾਲ ਸਮਝੌਤਾ ਨਹੀਂ ਕਰਦਾ ਤੁਹਾਨੂੰ ਟੋਪੀ ਪਾ ਕੇ ਰਾਤ ਦੇ ਹਨੇਰੇ 'ਚ ਕਈ ਕਾਂਗਰਸੀ ਡੀਡਰਾ ਮੰਗੂ ਆ ਕੇ ਮਿਲਦਾ ਨਹੀਂ ਤੁਹਾਨੂੰ ਆੜੇ ਅੱਤੀ ਲੈਂਦਾ ਤੁਹਾਡੀ ਸਰਕਾਰ ਨੂੰ ਤੁਹਾਡੇ ਵਜ਼ੀਰਾ ਦੀ ਕਾਰਗੁਜ਼ਾਰੀ ਨੂੰ ਜੋ ਲੁੱਟ ਕੋ ਸੁੱਟ ਤੁਸੀਂ ਕਰਦੇ ਹੋ ਉਸ ਨੂੰ ਉਜਾਗਰ ਕਿਉਂ ਕਰਦਾ ਹੈ ਅੱਜ ਉਹ ਬਕਲਾਟ ਫੇਰ ਵੇਖੀ ਮੈਂ ਪੰਜਾਬ ਦੇ ਲੋਕਾਂ ਨੂੰ ਸਭ ਤੋਂ ਪਹਿਲਾਂ ਤੇ ਇਹ ਗੱਲ ਦੱਸ ਦਿਆਂ ਜੀ ਇਹ ਖਬਰ ਪਲਾਂਟ ਕੀਤੀ ਗਈ ਆ ਮਤਲਬ ਲਵਾਈ ਗਈ ਆ ਔਰ ਇਹ ਖਬਰ ਲਵਾਈ ਕੀ ਨੇ ਇਹ ਸੂਤਰ ਕੋਈ ਨਹੀਂ ਹੈ ਇਹ ਸੂਤਰ ਨੇ ਭਗਵੰਤ ਮਾਨ ਸਾਹਿਬ ਆ ਮੈਨੂੰ ਤਾਂ ਇਹ ਖਬਰ ਬੜੇ ਦਿਨ ਦੀ ਸੀ ਕਿ ਭਗਵੰਤ ਮਾਨ ਦੀ ਬਕਲਾਹਟ ਇਹ ਜੀ ਹੈ ਮੇਰੇ ਕੇਸ ਨੂੰ ਲੈ ਕੇ ਕਿ ਇਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਰੌਲਾ ਇੰਨਾ ਪਾ ਲਿਆ ਹੁਣ ਮਜੀਠੀਏ ਨੂੰ ਫਸਾਉਣਾ ਕਿਵੇਂ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਤਾਂ ਜੇਸ ਈਡੀ ਨੂੰ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਇੰਨੇ ਇੰਨੀਆਂ ਗਾਲਾਂ ਕੱਢਦੀ ਆ ਕੋਸਦੀ ਆ ਅਰਵਿੰਦ ਕੇਜਰੀਵਾਲ ਦੇ ਕੇਸ 'ਚ ਮਨੋਜ ਸੋਧੀਆ ਦੇ ਕੇਸ 'ਚ ਸੰਜੇ ਸਿੰਘ ਦੇ ਕੇਸ ਚ ਹੋਰ ਇਹਨਾਂ ਦੇ ਵੱਖ-ਵੱਖ ਲੀਡਰਾਂ ਦੇ ਕੇਸ ਅੱਜ OECD ਨੂੰ ਮੇਰਾ ਕੇਸ ਭੇਜਦਾ ਫਜ਼ੂਰ ਮਾਫਦੰਦ ਦੇਖੋ ਮਗਰ ਇਹਦੇ ਨਾਲ ਇੱਕ ਖਬਰ ਹੋਰ ਨਿਕਲਦੀ ਆ ਕੇਸ ਭੇਜਦਾ ਦਿੱਤਾ ਮੈਨੂੰ ਕੋਈ ਇਸ ਗੱਲ ਦੀ ਧੁਖਦਾਰ ਨਹੀਂ ਕਿਉਂਕਿ ਇਹ ਸਰਕਾਰਾਂ ਨੇ ਇਸ ਤਰ੍ਹਾਂ ਹੀ ਧੱਕਾ ਕਰਨਾ ਹੁੰਦਾ ਮਗਰ ਇਸ ਤਰ੍ਹਾਂ ਲਲ ਭਗਵੰਤ ਮਾਨ ਸਾਹਿਬ ਇੱਕ ਗੱਲ ਸਪਸ਼ਟ ਹੋ ਗਈ ਕਿ ਥੋੜੇ ਪੰਨੇ ਕੱਫੀ ਥੋੜੇ ਹੱਥ ਖੜੇ ਔਰ ਮੈਂ ਹੱਥ ਖੜੇ ਦੀ ਗੱਲ ਕਿਵੇਂ ਕਰਦਾ ਕਿ ਦੇਖੋ 11 ਸਾਲ ਹੋ ਗਏ ਜੀ ਅੱਜ ਇਸ ਕਿਸ ਨੂੰ ਜੀਟੀਏ ਤੇ ਰੋਪਲਾਤਾ ਕਿ ਡਰਗ ਵੇਚਦਾ ਉਹ ਗਲਤਾ ਕਿਸੇ ਨੂੰ ਨਹੀਂ ਭੁੱਲੀ ਕਿ ਕਿਵੇਂ ਕੇਜਰੀ ਹਾਲ ਸਾਹਿਬ ਨੇ ਮੇਰੇ ਤੋਂ ਮਾਫੀ ਮੰਗੀ ਸੀ ਔਰ ਤੁਸੀਂ ਅਸਤੀਫਾ ਦਿੱਤਾ ਸੀ ਮਾਨ ਸਾਹਿਬ ਆਪ ਦੀ ਪ੍ਰਧਾਨਗੀ ਤੋਂ ਮਗਰ ਬੇਸ਼ਰਮ ਹੋ ਤੁਸੀਂ ਔਰ ਬੇਸ਼ਰਮੀ ਦੀ ਹੱਦ ਇਹ ਕੋਈ ਹੈ ਤੇ ਉਹਦਾ ਦੂਜਾ ਨਾ ਭਗਵੰਤ ਮਾਨ ਨੇ ਤੁਸੀਂ ਅਸਤੀਫਾ ਵਾਪਸ ਲੈ ਲਿਆ ਅੱਜ ਤੁਸੀਂ ਮੁੱਖ ਮੰਤਰੀ ਇੱਕ ਸਿੱਟ ਨਹੀਂ ਪੰਜ-ਪੰਜ ਸਿੱਟਾਂ ਤੁਸੀਂ ਬਦਲ ਲਈਆਂ ਅੱਲਾ ਅੱਲਾ ਅਬਸਰ ਲਾ ਕੇ ਵੇਖ ਲਿਆ ਕੱਖ ਨਹੀਂ ਲਪਿਆ ਔਰ ਇਸ ਲਈ ਅੱਜ ਹੱਥ ਖੜੇ ਹੋਣ ਦਾ ਨਤੀਜਾ ਵੇਖ ਲੋ ਕਿ ਜਿੱਥੇ ਤੁਹਾਨੂੰ ਇੰਨੇ ਸਾਲ ਬੀਤ ਗਏ 3 ਸਾਲ ਤੁਹਾਡੀ ਸਰਕਾਰ ਨੂੰ ਹੋ ਗਏ ਲਗਭਗ ਚਲਾਨ ਤੁਸੀਂ ਨਹੀਂ ਪੇਸ਼ ਕਰ 파 ਰਹੇ ਚਾਰ ਪੰਜ ਸਿੱਟਾ ਬਦਲ ਲੀਆਂ ਅੱਜ ਠੀਰ ਚ ਤੁਸੀਂ ਆਪ ਦੇ ਹੱਥ ਖੜੇ ਕਰਕੇ ਕੇਸੀ ਈਡੀ ਨੂੰ ਭੇਜੇ ਇਹ ਕੇਸ ਈਡੀ ਨੂੰ ਤੁਸੀਂ ਹੀ ਅੱਜ ਤੋਂ ਕਈ ਦਿਨ ਪਹਿਲਾਂ ਭੇਜਤਾ ਸੀ ਮਗਰ ਰੋਲਾ ਅੱਜ ਕੋ ਆ ਤੁਸੀਂ ਤੂੰ ਕੋ ਆ ਕਿ ਮੈਂ ਹਰਜੋਤ ਬੈਂਜ ਦੇ ਉਹਦੀ ਘਰ ਦੀ ਦਾ ਰੋਲਾ ਪਾਇਆ ਕੁਝ ਦਿਨ ਪਹਿਲਾਂ ਸੋ ਤੁਸੀਂ ਚਾਹੁੰਦੇ ਸੀ ਧਿਆਨ ਪਟਕਾਇਆ ਜਾਵੇ ਔਰ ਇਹੀ ਨਤੀਜਾ ਹੈ ਕਿ ਅੱਜ ਇਹ ਸਾਰੀ ਗੱਲਾਂ ਨੂੰ ਲੈ ਕੇ ਤੁਸੀਂ ਆ ਖਬਰ ਚਲਵਾਈ ਆ ਚਲੋ ਤੁਸਾਨੂੰ ਅੱਜ ਰਾਤ ਸੌਖੀ ਨੀਂਦ ਆ ਜੇ ਮੈਨੂੰ ਖੁਸ਼ੀ ਹੈ ਮਗਰ ਮਾਨ ਸਾਹਿਬ ਤੁਹਾਡੀ ਤਾਂ ਮੁੱਖ ਮੰਤਰੀ ਹੋ ਤੁਸੀਂ ਉਹ ਮੁੱਖ ਮੰਤਰੀ ਹੋ ਜਿਹੜਾ ਕਹਿ ਰਿਹਾ ਸੀਗਾ ਮੈਂ ਕੇਸ ਫਾਈਲਸ ਨੂੰ ਰੀਰਾਈਟ ਕਰਾਂਗੇ ਗੈਰ ਕਾਨੂੰਨੀ ਕੰਮ ਐਸ ਆਈਟੀ ਡੀਜੀਪੀ ਲੈਵਲ ਤੋਂ ਸ਼ੁਰੂ ਹੋਈ ਸੀ ਅੱਜ ਆ ਕੇ ਬਹੁਤ ਛੋਟੇ ਐਬਨ ਆਪ ਡੀਆਈਜੀ ਦੇ ਲੈਵਲ ਤੇ ਡਿੱਗ ਗਿਆ ਥੱਲੇ ਇੰਸਪੈਕਟਰ ਐਸਪੀ ਤੇ ਆ ਕੇ ਚਲੋ ਉਹ ਤੁਹਾਡੇ ਮਰਜ਼ੀ ਆ ਕਿਉਂਕਿ ਉਹਨਾਂ ਨੂੰ ਤੁਸੀਂ ਆਰਗ ਟਵਿਸਟ ਕਰਨਾ ਚਾਹੁੰਦੇ ਆਪਣੇ ਤਰੀਕੇ ਨਾਲ ਮਗਰ ਉਹ ਵੀ ਨਹੀਂ ਤੁਹਾਡੇ ਆਖੇ ਲੱਗੇ ਭਾਈ ਚਲਾਨ ਪੇਸ਼ ਕਰੀਦਾ ਜੇ ਤੁਹਾਡੇ ਕੋਲ ਹੈ ਨਾ ਕੁਝ ਸਬੂਤ ਤੇ ਚਲਾਨ ਪੇਸ਼ ਕਰੋ ਇਹ ਅਖਬਾਰਾਂ ਚ ਟੀਵੀ 'ਚ ਛੇੜਛਾੜੀ ਕਰਨੀ মিডিਆ ਟ੍ਰਾਇਲ ਕਰਨਾ ਇਹ ਸਿਰਫ ਸਿਆਸੀ ਮਪਾਦਲੀ ਹੁੰਦਾ ਕਿਉਂਕਿ ਅਸਲ ਫੈਸਲਾ ਕਿ ਭਗਵੰਤ ਮਾਨ ਸੱਚਾ ਕਿ ਮਜੀਠੀਆ ਸੱਚਾ ਇਸ ਗੱਲ ਦਾ ਫੈਸਲਾ ਹੋਣਾ ਆਨਰੇਬਲ ਕੋਰਟ 'ਚ ਔਰ ਕੋਰਟ ਦਾ ਤਾਂ ਮੂੰਹ ਹੀ ਕਰਦੇ ਤੁਸੀਂ ਕੋਰਟ 'ਚ ਤੁਸੀਂ ਜੇ ਤੁਹਾਡੇ ਕੋਲ ਇੰਨਾ ਪ੍ਰੂਫ ਸੀ ਬਰੀਡੀ ਨੂੰ ਭੇਜਣ ਦੀ ਲੋੜ ਨਹੀਂ ਸੀ ਕਿਉਂਕਿ ਈਡੀ ਬਾਰੇ ਤਾਂ ਤੁਸੀਂ ਆਪ ਕੀ ਕੁਝ ਬੋਲਿਆ ਮੈਂ ਤੁਹਾਡੇ ਬਿਆਨ ਚ ਲਾਉਂਗਾ ਕੱਲ ਪਰਸੋ ਤੱਕ ਕੀ ਕੁਝ ਤੁਸੀਂ ਈਡੀ ਬਾਰੇ ਬੋਲਦੇ ਰਹੋ ਕੇਜਰੀਵਾਲ ਸਾਹਿਬ ਕੀ ਕੁਝ ਬੋਲਦੇ ਰਹੇ ਇਸ ਲਈ ਸਰਕਾਰ ਤੁਹਾਡੀ ਮੁੱਖ ਮੰਤਰੀ ਤੁਸੀਂ ਹੋਮ ਮਿਨਿਸਟਰ ਤੁਸੀਂ ਐਸਆਈਟੀ ਤੁਸੀਂ ਭਰਉਣ ਵਾਲੇ ਤੇ ਭਾਈ ਇਹਨਾਂ ਕੋਲ ਸੀਗਾ ਤੇ ਕੋਰਟ ਚ ਦੇ ਦਿੰਦੇ ਤੇ ਕੋਰਟ ਚ ਫੈਸਲਾ ਹੋ ਜਾਂਦਾ ਕਿ ਤੁਸੀਂ ਸੱਚ ਬੋਲ ਰਹੇ ਹੋ ਝੂਠ ਬੋਲ ਰਹੇ ਅਸਲੀ ਮੈਂ ਬੜੇ ਵਿਸਥਾਰ ਨਾਲ ਅਰ ਆਮ ਨਾਲ ਬਹਿ ਕੇ ਇੱਕ ਇੱਕ ਚੀਜ਼ ਦਾ ਜਵਾਬ ਵੀ ਦਊਂਗਾ ਮਗਰ ਮੈਂ ਇੱਕ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਅੱਜ ਭਗਵੰਤ ਮਾਨ ਨੇ ਫੇਰ ਮੇਰੇ ਅੱਗੇ ਲੰਮਾ ਪਿਆ ਹਾਰ ਮੰਨੀ ਅੱਜ ਹਾਰ ਕਿਸ ਤਰ੍ਹਾਂ ਮੰਨੀ ਆਪਦੇ ਕੋਲੋਂ ਕੇਸ ਹੁਣ ਔਰ ਨੂੰ ਭੇਜਦਾ ਇਹ ਯਾਦ ਹੋਵੇ ਤੁਹਾਨੂੰ ਕਿ 2014 ਜੋ ਇਹਨਾਂ ਦੇ ਈਡੀ ਦੇ ਹਵਾਲੇ ਦੀ ਸਟੇਟਮੈਂਟਸ ਲੈ ਕੇ ਜਿਹੜੀ ਅੰਡਰ ਸੈਕਸ਼ਨ 50 ਸਟੇਟਮੈਂਟਸ ਹੋਈਆਂ ਉਹਦੇ ਤੇ ਬੇਸ ਤੇ ਇਹ ਕੇਸ ਦਰਜ ਕੀਤਾ ਸੀ ਔਰ ਜੇ ਸੈਕਸ਼ਨ 50 ਪੀ ਐਮ ਐਲ ਏ ਦੀ ਸਟੇਟਮੈਂਟ ਦਾ ਆਨਰੇਬਲ ਸੁਪਰੀਮ ਕੋਰਟ ਨੇ ਗੱਲ ਕਹਿਤੀ ਹੈ ਕਿ ਇਨ੍ਹਾਂ ਸਟੇਟਮੈਂਟਸ ਦਾ ਮੁੱਲ ਕੋਈ ਨਹੀਂ ਇਨ੍ਹਾਂ ਦਾ ਵजूद ਕੋਈ ਨਹੀਂ ਮਗਰ ਹੁਣ ਹੋਲਾ ਇਨਾ ਪਾਇਆ ਮਜੀਠੀਆ ਘੇਰਦਾ ਤੇ ਕੁਝ ਤਾਂ ਕਰਨਾ ਸੀ ਅਜੇ ਹੀ ਨਤੀਜਾ ਇਸ ਲਈ ਸਾਥ ਸੰਗਤ ਜੀ ਅੱਜ ਤਾਂ ਮੈਂ ਇਹ ਸ਼ਾਰਟ ਵੀਡੀਓ ਥੋੜੇ ਨਾਲ ਸ਼ੇਅਰ ਕਰ ਰਿਹਾ ਹਾਂ ਝੂਕ ਵਜਾ ਕੇ ਸਰਕਾਰ ਨਾਲ ਲੜਦਾ ਆਂ ਭਗਵਾਨਤ ਮਾਨ ਤੇ ਇਹਦੀ ਸਮੁੱਚੀ ਕੈਬਨਟ ਦੀ ਸਰਕਾਰ ਦੀ ਪੂਲ ਖੋਲਦਾ ਰਹੂੰਗਾ ਇਹਨਾਂ ਦੀ ਟਕਾ ਕੇ ਚੀਕਾਂ ਕਢਾਉ ਇਹਨੂੰ ਇਹਦੇ ਸੁਪਨਿਆਂ 'ਚ ਵੀ ਮਜੀਠੀ ਆਉ ਤੇ ਮੈਨੂੰ ਆਪ ਦੇ ਸੱਚੇ ਪਾਤਸ਼ਾਹ ਤੇ ਪੂਰਨ ਭਰੋਸਾ 11 ਸਾਲ ਹੋ ਗਏ ਮੈਨੂੰ ਇੱਕ ਗੱਲ ਰਿਪੀਟ ਕਰਦਿਆਂ ਕਿ ਜਿੰਦ ਸਚਾਈ ਦੀ ਹੋਊਗੀ ਗੁਰੂ ਦੀ ਕਿਰਪਾ ਅੱਜ ਤੱਕ ਇਹ ਨਹੀਂ ਦੱਸ ਸਕਦੇ ਕਿ ਡਰੱਗ ਕਿੱਥੇ ਅੱਜ ਤੱਕ ਇਹ ਨਹੀਂ ਦੱਸ ਸਕਦੇ ਕਿ ਮੈਨੂੰ ਕਿਹੜੇ ਡਰੱਗ ਲੋਡ ਤੋਂ ਪੈਸੇ ਆਏ ਆ ਜੇ ਜੀ ਨਾ ਦੇ ਪੱਲੇ ਕੁਝ ਹੁੰਦਾ ਤੇ ਇਹਨੇ ਹੁਣ ਤੱਕ ਕੋਰਟ 'ਚ ਵੀ ਦੇ ਦਿਆ ਹੁੰਸੀ ਕਰੋੜਾਂ ਰੁਪਈਆ 25-25 ਲੱਖ ਰੁਪਈਆ ਦੇ ਤਰੀਕ ਤੇ ਖਰਚ ਕਰਕੇ ਮੇਰੇ ਖਿਲਾਫ ਵਕੀਲ ਖੜੇ ਕੀਤੇ ਆ ਸਰਕਾਰੀ ਖਜ਼ਾਨੇ ਦੀ ਦੁਰਵਰਤੋਂ ਕੀਤੀ ਆ ਸਿਰਫ ਇਹ ਲਈ ਕਿਉਂਕਿ ਪਰਸਨਲ ਕ੍ਰੈਡਟ ਕੱਢਣੀਆਂ ਮਗਰ ਆਨਰੇਬਲ ਹਾਈ ਕੋਰਟ ਤੇ ਜਦ ਮੇਰੀ ਜ਼ਮਾਨਤ ਹੋਈ ਸੀ ਉਸ ਜ਼ਮਾਨਤ ਵੇਲੇ ਵੀ ਡਬਲ ਬੈਂਚ ਨੇ ਸਪਸ਼ਟ ਕਰਤਾ ਸੀ ਕਿ देयर इज नो ਐਵਿਡੈਂਸ ਅਗੇਂਸ ਮੇਜੀ ਤੇ ਅੱਜ ਵੀ ਮੈਂ ਉਸ ਗੱਲ ਤੇ ਕਾਇਮ ਆਂ ਔਰ ਸਤ ਚੰਗਰ ਜੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਪੰਜਾਬ ਦੀ ਹੱਕ ਸੱਚ ਦੀ ਲੜਾਈ ਮੈਂ ਲੜਦਾ ਰਹੂੰਗਾ ਜ਼ੀਰੋ ਕੰਪਰੋਮਾਈਜ਼ ਹੋਊਗਾ ਇਸ ਸ਼ਰਾਬੀ ਮੁੱਖ ਮੰਤਰੀ ਨਾਲ ਔਰ ਭਾਉ ਜਿੰਨਾ ਜੋਰ ਲਾਉਣਾ ਮੇਤ ਨਾਲ ਆ ਲਈ ਮਜੀਠਿਆ ਆ ਖਲੋਤਾ ਹੀ ਸੱਚ ਜਿੱਤੂਗਾ ਜਿਹੜੀ ਮਰਜੀ ਇਨਕੁਆਇਰੀ ਜਿੱਥੋਂ ਮਰਜੀ ਕਰਾ ਲਈ ਔਰ ਮੈਂ ਉਹਨਾਂ ਇਨਕੁਆਇਰੀ 'ਚ ਜਾ ਕੇ ਆਪ ਦਾ ਪੱਖ ਵੀ ਪੇਸ਼ ਕਰੂੰਗਾ ਮਗਰ ਮੈਨੂੰ ਇਸ ਗੱਲ ਦੀ ਖੁਸ਼ੀ ਹੋਈ ਅੱਜ ਕਿ ਹੱਥ ਤੇਰੇ ਵੀ ਖੜੇ ਹੋ ਗਏ ਆ ਨਹੀਂ ਤਾਂ ਚਲਾਨ ਤੂੰ ਪੇਸ਼ ਕਰ ਦਿੰਦਾ ਆ ਆਪਦੀ ਪੰਜਾਬ ਪੁਲਿਸ ਦੇ ਥਰੂ ਤੈਨੂੰ ਈਡੀ 'ਚ ਭੇਜਣ ਦੀ ਨਹੀਂ ਲੋੜ ਉਦੀ ਸ਼ਰ ਪਹਿਲਾ ਕੇਸ ਐ ਈਡੀ ਤੋਂ ਚਲਾਇਆ ਈਡੀ ਨੇ ਕੁਛ ਨਹੀਂ ਕੀਤਾ ਫਿਰ ਪੰਜਾਬ ਪੁਲਿਸ ਦੇ ਚੱਕਰਾਂ 'ਚ ਪਾ ਲਿਆ ਚੰਨੀ ਨੇ ਕਿੜ ਕੱਢੀ ਉਤੋਂ ਬਾਅਦ ਤੁਸੀਂ ਜ਼ੋਰ ਲਾ ਲਿਆ ਹੁਣ ਬੇਰੈਡੀ ਤੇ ਭੇਜਦਾ ਇਹਦਾ ਮੁਕਸ ਇਹਦਾ ਮਤਲਬ ਥੋੜੀ ਕਮਜ਼ੋਰੀ ਐ ਥੋੜੀ ਨਾਕਾਮਈ ਐ ਚਲੋ ਮੈਂ ਇੰਦੀਆਂ ਗੱਲਾਂ ਕਹਿੰਦਾ ਹੋਇਆ ਬੜੇ ਵਿਸਤਾਰ ਨਾਲ ਇਹਦੇ ਬਾਰੇ ਸਾਰੀ ਗੱਲ ਰੱਖੂੰਗਾ ਮਗਰ ਮੈਂ ਜਿਹੜੇ ਵੀ ਤਰਥ ਰੱਖੂੰਗਾ ਭਾਈ ਉਹ ਮੀਡੀਆ ਟ੍ਰਾਇਲ ਤੇ ਗਿਣਿਆ ਜਾਊਗਾ ਇਸ ਲਈ ਮੈਂ ਤਾਂ ਚਾਹੁੰਨਾ ਕਿ ਇੱਕ ਵੀ ਪ੍ਰੂਫ ਹੋਵੇ ਤੁਸੀਂ ਚਲਾਨ ਪੇਸ਼ ਕਰੋ ਕੋਰਟ ਫੈਸਲਾ ਕਰੇ ਲੋਕਾਂ ਨੂੰ ਭੰਬਲ ਪੂਸਾ ਜਾਂ ਮੈਨੂੰ ਤੁਸੀਂ ਇਸ ਤਰ੍ਹਾਂ ਕਰਕੇ ਤੁਸੀਂ ਸਮਝੋ ਕਿ ਮਜੀਠੀਆਂ ਚੁੱਪ ਕਰ ਦਿਓ ਮਜੀਠੀਆਂ ਨਹੀਂ ਚੁੱਪ ਕਰੂ ਠਾਂ ਖਾ ਬਧੀ ਤੁਹਾਡੇ ਇੱਕ ਦੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ